ਕਹਿੰਦੇ ਨੇ ਬਹੁਤ ਸੁਖਿਆਰੇ ਤੇ ਬਹੁਤ ਦੁਖਿਆਰੇ ਦੇ ਉੱਤੇ ਗਿਆਨ ਦਾ ਵੀ ਅਸਰ ਨਹੀਂ ਆਉਂਦਾ, ਕਤਈ ਨਹੀਂ ਆਉਂਦਾ। ਐਸੀ ਹਾਲਤ ਮਹਾਭਾਰਤ ਦੇ ਸਮੇਂ ਵੀ ਹੋਈ ਸੀ। ਚੱਕਰਵਿਊਹ ਦੇ ਚ ਫਸ ਕੇ ਜਦ ਧੋਖੇ ਨਾਲ ਅਭਿਮਨੂ ਨੂੰ ਮਾਰ ਦਿੱਤਾ ਗਿਆ, ਲਾਸ਼ ਚੁੱਕ ਕੇ ਅਰਜਨ ਕ੍ਰਿਸ਼ਨ ਦੇ ਕੋਲ ਲੈ ਗਿਆ। ਆਖਿਆ, ਇਸ ਨੂੰ ਜਿਵਾਓ, ਇਸ ਤੋਂ ਬਿਨਾਂ ਮੈਂ ਨਹੀਂ ਜੀ ਸਕਦਾ। ਅਰਜਨ ਦਾ ਲੜਕਾ, ਮੈਂ ਨਹੀਂ ਜੀ ਸਕਦਾ। ਇਹ ਮੇਰਾ ਬੱਚਾ ਬਹੁਤ ਸਿਆਣਾ, ਇਹ ਮੇਰੀ ਜ਼ਿੰਦਗੀ ਦਾ ਸਹਾਰਾ ਸੀ, ਇਹ ਮੇਰਾ ਭਵਿੱਖ ਸੀ, ਮੇਰਾ ਤੇ ਸਭ ਕੁਝ ਅੰਧੇਰਾ ਹੋ ਗਿਆ, ਇਸ ਨੂੰ ਜਿਵਾਓ। ਕ੍ਰਿਸ਼ਨ ਨੇ ਸੋਚਿਆ, ਇਤਨਾ ਦੁਖੀ, ਇਤਨਾ ਦੁਖੀ, ਗਿਆਨ ਤੋਂ ਪ੍ਰਭਾਵਿਤ ਨਹੀਂ ਹੋਣ ਲੱਗਾ। ਦੁਖੀ ਹਿਰਦਾ ਗਿਆਨ ਤੋਂ ਪ੍ਰਭਾਵਿਤ ਨਹੀਂ ਹੁੰਦਾ, ਸੁਖੀ ਹਿਰਦਾ ਗਿਆਨ ਤੋਂ ਪ੍ਰਭਾਵਿਤ ਨਹੀਂ ਹੁੰਦਾ। ਮੱਧ ਦੀ ਅਵਸਥਾ ਚਾਹੀਏ। ਜਿਵੇਂ ਸਿਤਾਰ ਦੀਆਂ ਤਾਰਾਂ ਨੂੰ ਬਹੁਤ ਕੱਸ ਦੇਈਏ, ਇਤਨੀ ਉੱਚੀਆਂ ਹੋ ਜਾਏਗੀ ਸੁਰ, ਗਾਣਾ ਔਖਾ ਹੋ ਜਾਏਗਾ। ਬਿਲਕੁਲ ਢਿੱਲੀਆਂ ਕਰ ਦਈਏ, ਨਗਮਾ ਨਿਕਲੇਗਾ ਨਹੀਂ, ਸੰਗੀਤ ਨਿਕਲੇਗਾ ਨਹੀਂ। ਤਾਰਾਂ ਬਹੁਤ ਕੱਸੀਆਂ ਹੋਈਆਂ ਨਾ ਹੋਣ, ਬਹੁਤ ਢਿੱਲੀਆਂ ਵੀ ਨਾ ਹੋਣ। ਜੀਵਨ ਦੀਆਂ ਤਾਰਾਂ ਕਿਸੇ ਦੀਆਂ ਤੇ ਬਹੁਤ ਕੱਸੀਆਂ ਹੋਈਆਂ ਨੇ, ਬਹੁਤ ਕੱਸੀਆਂ ਹੋਈਆਂ, ਇਤਨੇ ਸੁਖਿਆਰੇ ਤੇ ਸੁੱਖ ਨੇ ਇਤਨਾ ਬੇਹੋਸ਼ ਕੀਤਾ ਹੈ, ਹੁਣ ਪ੍ਰਭੂ ਦਾ ਸੰਗੀਤ ਨਿਕਲ ਸਕੇ ਔਖੀ ਖੇਡ ਹੋ ਗਈ। ਤੇ ਕਿਸੇ ਦੀਆਂ ਤਾਰਾਂ ਬਿਲਕੁਲ ਢਿੱਲੀਆਂ ਨੇ, ਬਿਲਕੁਲ ਢਿੱਲੀਆਂ, ਜੀਵਨ ਦਾ ਕੋਈ ਸਾਜ਼ੋ ਸਮਾਨ ਨਹੀਂ, ਦੁੱਖ ਨਗਮਾ ਹੀਣ ਕਰ ਦਿੱਤਾ ਕਿਸੇ ਨੂੰ ਦੁੱਖ ਨੇ, ਸੰਗੀਤ ਹੀਣ ਕਰ ਦਿੱਤਾ ਕਿਸੇ ਨੂੰ ਸੁੱਖ ਨੇ। ਜੀਵਨ ਦੀ ਰਬਾਬ ਨਹੀਂ ਵੱਜਦੀ ਕਿਸੇ ਦੀ ਸੁੱਖ ਕਰਕੇ, ਕਿਸੇ ਦੀ ਦੁੱਖ ਕਰਕੇ। ਕਿਸੇ ਦੀਆਂ ਤਾਰਾਂ ਬਹੁਤ ਕਸੀਆਂ, ਕਿਸੇ ਦੀਆਂ ਬਹੁਤ ਢਿੱਲੀਆਂ। ਕ੍ਰਿਸ਼ਨ ਨੇ ਦੇਖਿਆ ਇਹ ਗਿਆਨ ਦੀ ਗੱਲ ਤੇ ਸਮਝਣ ਵਾਲਾ ਨਹੀਂ, ਭਾਵ ਸੁਣੇਗਾ ਨਹੀਂ, ਜੋ ਮੈਂ ਕਵਾਂਗਾ ਇਹ ਸੁਣਨ ਲਈ ਰਾਜ਼ੀ ਨਹੀਂ ਹੁੰਦਾ, ਨਹੀਂ ਹੋਵੇਗਾ। ਔਰ ਇਹ ਵੀ ਮੈਂ ਅਰਜ਼ ਕਰਾਂ, ਜੋ ਦੁੱਖ ਲੈ ਕੇ ਇੱਥੇ ਆ ਗਿਆ ਆਪਣਾ, ਕਮ ਸੇ ਕਮ ਹੋਰ ਤੇ ਸਾਰਿਆਂ ਨੂੰ ਸੁਣ ਲਏਗਾ, ਗੁਰੂ ਨੂੰ ਨਹੀਂ ਸੁਣ ਸਕਦਾ। ਤੇ ਜੋ ਸੁੱਖਾਂ ਦੀ ਭਾਵਨਾ ਲੈ ਕੇ ਆ ਗਿਆ ਜਾਂ ਸੁੱਖ ਹੀ ਲੈ ਕੇ ਆ ਗਿਆ, ਮੁਸ਼ਕਿਲ ਹੈ ਗੁਰੂ ਨੂੰ ਸੁਣ ਸਕੇ, ਨਹੀਂ ਸੁਣ ਸਕੇਗਾ। ਮੱਧ ਦੀ ਅਵਸਥਾ ਚਾਹੀਦੀ ਹੈ, ਦਰਮਿਆਨੀ ਅਵਸਥਾ ਚਾਹੀਦੀ ਹੈ।
ਕ੍ਰਿਸ਼ਨ ਦੇ ਹੱਥ ਦੇ ਵਿੱਚ ਸੋਨੇ ਦਾ ਕਰਮੰਡਲ ਸੀ ਦਿੱਤਾ ਅਰਜਨ ਨੂੰ, ਆਖਿਆ ਸਾਹਮਣੇ ਸਰੋਵਰ ਤੋਂ ਭਰ ਲਿਆ, ਦੇਖਦੇ ਹਾਂ। ਨਾ ਉਮੀਦੀ ਦੇ ਵਿੱਚ ਇੱਕ ਉਮੀਦ ਦੀ ਕਿਰਨ ਦਿਖਾਈ ਦਿੱਤੀ, ਅੰਧੇਰੇ ਦੇ ਵਿੱਚ ਥੋੜੀ ਰੋਸ਼ਨੀ ਦਿਖਾਈ ਦਿੱਤੀ। ਇਹ ਪਾਣੀ ਮੰਗਾਇਆ, ਸ਼ਾਇਦ ਕੋਈ ਮੰਤਰ ਪੜਨਗੇ, ਸ਼ਾਇਦ ਅਭਿਮਨੂ ਨੂੰ ਜ਼ਿੰਦਾ ਕਰ ਦੇਣਗੇ। ਭਜਿਆ ਹੋਇਆ ਗਿਆ, ਸਰੋਵਰ ਦੇ ਚੋਂ ਕਰਮੰਡਲ ਭਰ ਕੇ ਲਿਆਇਆ, ਕ੍ਰਿਸ਼ਨ ਦੇ ਅੱਗੋਂ ਰੱਖਿਆ, ਆਖਿਆ ਭਗਵਾਨ ਜਿਵਾਓ ਮੇਰੇ ਬੱਚੇ ਨੂੰ। ਕ੍ਰਿਸ਼ਨ ਕਹਿੰਦੇ ਨੇ ਇੰਜ ਕਰ, ਇਸ ਪਾਣੀ ਨੂੰ ਉੱਥੇ ਹੀ ਡੋਲ ਕੇ ਆ ਜਿੱਥੋਂ ਲੈ ਕੇ ਆਇਆ। ਹੈਰਾਨ ਹੋਇਆ, ਹੁਣੇ ਆਖਿਆ ਨੇ ਭਰ ਕੇ ਲਿਆਓ, ਹੁਣ ਕਹਿੰਦੇ ਨੇ ਉੱਥੇ ਹੀ ਡੋਲ ਕੇ ਆਓ ਜਿੱਥੋਂ ਭਰ ਕੇ ਲਿਆਂਦਾ। ਪਰ ਇਤਨਾ ਦੁਖਿਆਰਾ ਬੰਦਾ, ਔਰ ਉਸ ਦੁੱਖ ਦੇ ਜੋ ਮਾੜੀ ਜਿਹਾ ਉਸ ਨੂੰ ਕਿਰਨ ਦਿਖਾਈ ਦਿੱਤੀ ਹੈ, ਉਸ ਕਰਕੇ ਉਸ ਦੇ ਅੰਦਰ ਫੁਰਤੀ ਸੀ, ਇੱਕਦਮ ਕਰਮੰਡਲ ਚੁੱਕਿਆ, ਭੱਜ ਪਿਆ, ਡੋਲ ਆਇਆ, ਪਾਣੀ ਡੋਲ ਆਇਆ, ਅੱਗੋਂ ਰੱਖਿਆ ਕਰਮੰਡਲ, ਆਖਿਆ ਭਗਵਾਨ ਹੁਣ ਅਭਿਮਨੂ ਨੂੰ ਜ਼ਿੰਦਾ ਕਰੋ। ਕਰਦੇ ਹਾਂ, ਪਰ ਇੰਜ ਕਰ, ਜਿਹੜਾ ਪਾਣੀ ਤੂੰ ਡੋਲ ਕੇ ਆਇਆ ਨਾ ਉਹੀ ਕੱਢ ਲਿਆ, ਉਹੀ ਕੱਢ ਲਿਆ। ਜਿਹੜਾ ਪਾਣੀ ਤੂੰ ਡੋਲ ਕੇ ਆਇਆ ਨਾ ਸਰੋਵਰ ਦੇ ਵਿੱਚ ਉਹੀ ਕੱਢ ਕੇ ਆ, ਦੂਸਰਾ ਨਹੀਂ ਚਾਹੀਦਾ ਮੈਨੂੰ। ਅਰਜਨ ਕਹਿਣ ਲੱਗਾ ਮੇਰੇ ਨਾਲ ਮਜ਼ਾਕ, ਐਸੇ ਸਮੇਂ ਉਹ ਪਾਣੀ ਮੈਂ ਕਿਸ ਤਰ੍ਹਾਂ ਕੱਢ ਕੇ ਲਿਆ ਸਕਦਾ? ਉਹ ਤੇ ਸਰੋਵਰ ਦੇ ਚ ਲੀਨ ਹੋ ਗਿਆ। ਕ੍ਰਿਸ਼ਨ ਕਹਿੰਦੇ ਨੇ ਮੈਂ ਤੇਰੇ ਨਾਲ ਮਜ਼ਾਕ ਨਹੀਂ ਕਰ ਰਿਹਾ, ਤੂੰ ਕਰ ਰਿਹਾ। ਛੋਟੇ ਜਿਹਾ ਸਰੋਵਰ ਦੇ ਵਿੱਚ ਕਰਮੰਡਲ ਦਾ ਪਾਣੀ ਤੂੰ ਡੋਲ ਕੇ ਆਇਆ, ਉਹੀ ਪਾਣੀ ਤੂੰ ਕੱਢ ਕੇ ਨਹੀਂ ਲਿਆ ਸਕਦਾ। ਪਰਮਾਤਮਾ ਇੱਕ ਵਿਸ਼ਾਲ ਸਾਗਰ, ਅਭਿਮਨੂ ਦੀ ਆਤਮਾ ਇੱਕ ਨਿੱਕੀ ਜਿਹੀ ਬੂੰਦ, ਉਹ ਨਿੱਕੀ ਜਿਹੀ ਬੂੰਦ ਜਿਹੜੀ ਉਸ ਵਿਸ਼ਾਲ ਸਾਗਰ ਦੇ ਲੀਨ ਹੋ ਗਈ ਹੈ, ਮੈਂ ਕਿੱਥੋਂ ਕੱਢ ਕੇ ਲਿਆਵਾਂ, ਕਿਸ ਤਰ੍ਹਾਂ ਕੱਢ ਕੇ ਲਿਆਵਾਂ? ਚਰਨਾਂ ਤੇ ਝੁਕ ਗਿਆ, ਕਹਿੰਦਾ ਭਗਵਾਨ ਸਮਝ ਪੈ ਗਈ, ਸਮਝ ਪੈ ਗਈ। ਕ੍ਰਿਸ਼ਨ ਕਹਿੰਦੇ ਨੇ ਸਮਝ ਨਹੀਂ ਪਈ, ਦੁੱਖ ਦਾ ਪਰਦਾ ਹਟ ਗਿਆ, ਦੁੱਖ ਦਾ ਪਰਦਾ ਹਟ ਗਿਆ। ਮੈਂ ਫਿਰ ਅਰਜ਼ ਕਰਾਂ, ਕ੍ਰਿਸ਼ਨ ਕਹਿੰਦਾ, ਮੈਂ ਅਰਜਨ ਕਹਿੰਦੇ ਨੇ ਮੈਨੂੰ ਸਮਝ ਪੈ ਗਈ, ਪਤਾ ਚੱਲ ਗਿਆ, ਸਮਝ ਪੈ ਗਈ। ਨਹੀਂ, ਤੈਨੂੰ ਬੋਧ ਪ੍ਰਾਪਤ ਨਹੀਂ ਹੋਇਆ, ਪਰਦਾ ਹਟ ਗਿਆ। ਕਿਹੜਾ? ਦੁੱਖ ਦਾ। ਉਹਦੇ ਹਟਦਿਆਂ ਹੀ ਤੈਨੂੰ ਕੁਛ ਦਿਖਾਈ ਦਿੱਤੀ ਹੈ ਅਸਲੀਅਤ। ਦੁੱਖ ਇੱਕ ਐਸਾ ਪਰਦਾ ਹੈ, ਕੁਛ ਵੀ ਨਹੀਂ ਦਿਖਾਈ ਦਿੰਦਾ, ਅੱਖਾਂ ਨੂੰ ਅੰਧਾ ਕਰ ਦਿੰਦਾ ਹੈ। ਔਰ ਸੁੱਖ ਵੀ ਇੱਕ ਐਸਾ ਪਰਦਾ ਹੈ, ਅੰਧਾ ਕਰ ਦਿੰਦਾ ਹੈ, ਕੁਛ ਵੀ ਨਹੀਂ ਦਿਖਾਈ ਦਿੰਦਾ। ਇਹ ਵੀ ਮੈਂ ਅਰਜ਼ ਕਰ ਦਿਆਂ, ਦੁੱਖ ਕਰਕੇ ਕੋਈ ਅੰਧਾ ਹੋਵੇ ਜਗਤ ਵਿੱਚ ਬਹੁਤ ਥੋੜੇ ਨੇ, ਸੁੱਖ ਕਰਕੇ ਅੰਧਿਆਂ ਨਾਲ ਤੇ ਸਾਰਾ ਸੰਸਾਰ ਭਰਿਆ ਪਿਆ। ਮੰਦਰ, ਮਸਜਿਦ, ਗੁਰਦੁਆਰੇ, ਚਰਚ ਅਗਰ ਉਜੜੇ ਨੇ ਬਹੁਤੇ, ਤਾਂ ਦੁਨੀਆ ਵਿੱਚ ਪਹਿਲੇ ਨਾਲੋਂ ਬੈਰੂਨੀ ਸੁੱਖ ਵਧਿਆ, ਇਸ ਕਰਕੇ ਉਜੜੇ ਨੇ। ਇਹ ਵੀ ਮੈਂ ਅਰਜ਼ ਕਰਾਂ, ਜੇ ਸਰੋਤ ਘਟ ਗਈ ਹੈ ਪ੍ਰਮਾਤਮਾ ਦੀ ਤਾਂ ਸੁੱਖ ਕਰਕੇ ਘਟੀ ਹੈ। ਗੌਤਮੀ ਨਾਮ ਦੀ ਇੱਕ ਭਗਤਣੀ ਹੋਈ ਹੈ ਬੌਧ ਜਗਤ ਵਿੱਚ। ਇਹਦਾ ਕਿਧਰੇ ਇਕਲੌਤਾ ਲੜਕਾ ਬੇਵਾ ਸੀ, ਇਕਲੌਤਾ ਲੜਕਾ ਚਲਾਣਾ ਕਰ ਗਿਆ, ਤਿੰਨ ਚਾਰ ਸਾਲ ਦਾ, ਅਜੇ ਭਿਕਸ਼ੁਣੀ ਨਹੀਂ ਹੋਈ ਸੀ। ਗੋਦ ਦੇ ਚੁੱਕ ਕੇ ਉਸੇ ਲਾਸ਼ ਨੂੰ ਰੋਂਦੀ ਫਿਰ ਰਹੀ ਸੀ ਔਰ ਉਸ ਦਾ ਰੋਣਾ ਪਿੰਡ ਵਾਲਿਆਂ ਕੋਲ ਦੇਖਿਆ ਨਹੀਂ ਜਾਂਦਾ ਸੀ। ਵਿਚਾਰੀ ਬੇਵਾ ਤੇ ਪਹਿਲੇ ਹੀ ਸੀ, ਸੰਤਾਨ ਤੋਂ ਵੀ ਹੀਣੀ ਹੋ ਗਈ, ਪਤੀ ਤੇ ਹੈ ਨਹੀਂ ਸੀ, ਬੱਚਾ ਸੀ, ਉਹਦੇ ਆਸਰੇ ਤੇ ਜੀ ਰਹੀ ਸੀ, ਉਹ ਵੀ ਨਹੀਂ ਰਿਹਾ। ਕਿਸੇ ਨੂੰ ਤਰਸ ਆਇਆ, ਉਹਨਾਂ ਨੇ ਕਹਿ ਦਿੱਤਾ ਸ਼ਹਿਰ ਦੇ ਵਿੱਚ ਮਹਾਤਮਾ ਬੁੱਧ ਆਏ ਨੇ, ਸ਼ਾਮ ਨੂੰ ਕਥਾ ਕਰਦੇ ਨੇ, ਸਵੇਰੇ ਕਥਾ ਕਰਦੇ ਨੇ। ਜਦ ਕਥਾ ਕਰਦੇ ਨੇ ਇਹ ਬੱਚਾ ਉਹਨਾਂ ਦੇ ਕਦਮਾਂ 'ਚ ਰੱਖ ਦੇ, ਜੇ ਰੋਣਾ ਹੀ ਤੇ ਉੱਥੇ ਹੀ ਰੋਈ। ਇਹ ਕੀ ਘਰ ਘਰ ਦੇ ਦਰਵਾਜ਼ੇ ਅੱਗੋਂ ਰੋ ਰਹੀ ਹੈ, ਗਲੀ ਗਲੀ ਦੇ ਚ ਰੋ ਰਹੀ ਹੈ, ਲਾਸ਼ ਨੂੰ ਚੁੱਕ ਕੇ। ਪਾਗਲ ਜਿਹੀ ਲੱਗਦੀ ਸੀ ਸਾਰਿਆਂ ਨੂੰ, ਦੁੱਖ ਨੇ ਪਾਗਲ ਕਰ ਦਿੱਤਾ ਸੀ। ਮੈਂ ਸਵੇਰੇ ਵੀ ਅਰਜ਼ ਕੀਤੀ ਹੈ, ਕਿਸੇ ਨੂੰ ਦੁੱਖ ਪਾਗਲ ਕਰ ਦਿੰਦਾ, ਕਿਸੇ ਨੂੰ ਸੁੱਖ ਪਾਗਲ ਕਰ ਦਿੰਦਾ। ਕਿਸੇ ਨੂੰ ਸੁੱਖ ਆਪਣੀ ਥਾਂ ਤੋਂ ਹਿਲਾ ਕੇ ਰੱਖ ਦਿੰਦਾ ਹੈ, ਕਿਸੇ ਨੂੰ ਦੁੱਖ ਆਪਣੀ ਥਾਂ ਤੋਂ ਹਿਲਾ ਕੇ ਰੱਖ ਦਿੰਦਾ ਹੈ। ਸਮਝ ਤੋਂ ਮਨੁੱਖ ਥੱਲੇ ਚਲਾ ਜਾਂਦਾ ਹੈ। ਉਸ ਦੀ ਸਮਝ ਦੇ ਵਿੱਚ ਵੀ ਕੁਝ ਨਹੀਂ ਆ ਰਿਹਾ ਸੀ। ਦੁੱਖ ਦਾ ਇਤਨਾ ਹੰਧੇਰਾ, ਦੁੱਖ ਦਾ ਇਤਨਾ ਅੰਧਕਾਰ, ਕੁਝ ਵੀ ਨਹੀਂ ਦਿਖਾਈ ਦੇ ਰਿਹਾ ਸੀ। ਜ਼ਾਰੋ ਜ਼ਾਰ ਰੋ ਰਹੀ ਸੀ, ਬਸ ਰੋਣ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ।
ਤੋ ਤਰਸ ਆਇਆ ਕਿਸੇ ਨੂੰ ਉਸ ਦੀ ਹਾਲਤ ਤੇ, ਜਾ ਤੂੰ ਪਿੰਡ ਦੇ ਵਿੱਚ ਆਏ ਹੋਏ ਨੇ, ਸਵੇਰੇ ਸ਼ਾਮ ਉਹ ਪ੍ਰਮਾਤਮਾ ਦੀ ਗੱਲ ਕਰਦੇ ਨੇ, ਤੂੰ ਰੋਣਾ ਹੀ ਹੈ, ਚੀਖਣਾ ਹੀ ਹੈ, ਉੱਥੇ ਚੀਖ। ਕਹਿੰਦੇ ਨੇ ਇਹ ਗੱਲ ਸੁਣ ਕੇ ਬੱਜੀ ਉਸ ਥਾਂ ਤੇ ਜਿੱਥੇ ਮਹਾਤਮਾ ਬੁੱਧ ਸਨ, ਬੱਚੇ ਨੂੰ ਅੱਗੇ ਰੱਖ ਕੇ ਰੋਂਦੀ ਹੋਈ ਤੇ ਗਈ, ਰੋਣਾ ਹੋਰ ਵੱਧ ਗਿਆ ਔਰ ਇੱਕੋ ਹੀ ਸੁਰ ਨਾਲ ਆਖੀ ਜਾਏ, ਤੁਸੀਂ ਮੇਰਾ ਸਹਾਰਾ ਹੋ, ਇਸ ਨੂੰ ਜਵਾਓ, ਮੈਂ ਇਸ ਤੋਂ ਬਿਨਾਂ ਨਹੀਂ ਜੀ ਸਕਦੀ, ਮੇਰਾ ਕੋਈ ਸਹਾਰਾ ਨਹੀਂ, ਮੇਰਾ ਕੋਈ ਆਸਰਾ ਨਹੀਂ। ਮੁਖਤਸਰ ਮੈਂ ਅਰਜ਼ ਕਰਾਂ, ਉਹ ਗੌਤਮੀ ਉਹ ਇਹੀ ਰੋਣਾ, ਇਹੀ ਰੋਣਾ ਜੋ ਅਰਜਨ ਨੇ ਕ੍ਰਿਸ਼ਨ ਦੇ ਅੱਗੋਂ ਰੱਖਿਆ ਸੀ, ਗੌਤਮੀ ਨੇ ਬੁੱਧ ਦੇ ਅੱਗੋਂ ਰੱਖਿਆ। ਇਹੀ ਮੇਰਾ ਬੱਚਾ ਜ਼ਿੰਦਗੀ ਦਾ ਸਹਾਰਾ ਹੈ, ਮੇਰੇ ਜੀਵਨ ਦਾ ਸਹਾਰਾ ਹੈ, ਮੈਂ ਇਸ ਤੋਂ ਬਿਨਾਂ ਨਹੀਂ ਜੀ ਸਕਦੀ। ਰੋਈ ਜਾਏ, ਰੋਈ ਜਾਏ, ਰੋਈ ਜਾਏ। ਮਹਾਤਮਾ ਬੁੱਧ ਕਹਿੰਦੇ ਨੇ, ਗੌਤਮੀ, ਇੱਕ ਕੰਮ ਜੇ ਤੂੰ ਕਰ ਸਕੇ ਤੇਰੇ ਬੱਚੇ ਨੂੰ ਜਿਵਾ ਦਿੰਦੇ ਆ, ਜਿਵਾ ਦਿੰਦੇ ਆ। ਇੱਕ ਕੰਮ ਕਰ, ਇੱਕ ਮੁੱਠ ਚਾਵਲਾਂ ਦੀ ਉਸ ਘਰੋਂ ਮੰਗ ਕੇ ਲਿਆ ਜਿਸ ਘਰ ਦੇ ਵਿੱਚ ਕਦੀ ਕੋਈ ਅਰਥੀ ਨਾ ਉੱਠੀ ਹੋਵੇ, ਮੰਗ ਕੇ ਲਿਆ, ਮੈਂ ਤੇਰੇ ਬੱਚੇ ਨੂੰ ਜਿਵਾ ਦਿਆਂਗਾ। ਦੁੱਖਾਂ ਦੀ ਮਾਰੀ ਉਹਨੂੰ ਸਮਝ ਤੇ ਆਈ ਨਾ, ਭੱਜ ਪਈ, ਕਹਿੰਦੀ ਹੁਣੇ ਲਿਆਈ, ਹੁਣੇ ਲਿਆਈ। ਪਹਿਲੇ ਬੂਹੇ ਤੇ ਦਸਤਕ ਦਿੱਤੀ, ਰੋਂਦੀ ਹੋਈ ਨੂੰ ਦੇਖ ਕੇ ਘਰ ਵਾਲਿਆਂ ਨੂੰ ਪਹਿਲੀ ਤਰਸ ਸੀ। ਬੁੱਧ ਨੇ ਇਹ ਆਖਿਆ, ਇੱਕ ਚਾਵਲ ਦੀ ਮੁੱਠ ਉਸ ਘਰੋਂ ਮੰਗ ਕੇ ਲਿਆ ਜਿੱਥੋਂ ਕੋਈ ਅਰਥੀ ਨਾ ਉੱਠੀ ਹੋਵੇ। ਘਰ ਵਾਲਾ ਕਹਿਣ ਲੱਗਾ, ਇੱਥੋਂ ਤੇ ਮੇਰੇ ਪਿਓ ਦੀ ਅਰਥੀ ਉੱਠੀ ਸੀ, ਮੈਂ ਆਪਣੇ ਕੰਧਿਆਂ ਤੇ ਲੈ ਗਿਆ ਸੀ, ਮੇਰੀ ਮਾਂ ਦੀ ਅਰਥੀ ਉੱਠੀ ਸੀ, ਔਰ ਮੈਨੂੰ ਹੋਸ਼ ਹੈ ਮੇਰੀ ਦਾਦੀ ਦੀ ਅਰਥੀ ਉੱਠੀ ਸੀ। ਇਸ ਤਰ੍ਹਾਂ ਪਤਾ ਨਹੀਂ ਕਿਤਨਿਆਂ ਦੀ ਅਰਥੀ ਉੱਠੀ ਹੋਵੇਗੀ। ਚਾਵਲ ਲੈ ਜਾਣੇ ਨੇ ਤੇ ਭਾਵੇਂ ਮਣਾਂ ਦੇ ਹਿਸਾਬ ਨਾਲ ਲੈ ਜਾ, ਸਾਡੇ ਕੋਲ ਬਹੁਤ ਨੇ।
ਪਰ ਇਹ ਜਿਹੜੀ ਸ਼ਰਤ ਹੈ ਅਰਥੀ ਨਾ ਉੱਠੀ ਹੋਵੇ, ਅਰਥੀ ਤੇ ਉੱਠੀਆਂ ਨੇ। ਦੂਜੇ ਘਰ 'ਚ ਗਈ, ਤੁਹਾਡੇ ਘਰ ਤੋਂ ਕੋਈ ਅਰਥੀ ਨਾ ਉੱਠੀ ਹੋਵੇ, ਮੈਨੂੰ ਇੱਕ ਮੁੱਠ ਚਾਵਲਾਂ ਦੀ ਦਿਓ। ਦੂਜੇ ਘਰ ਵਾਲੇ ਵੀ ਕਹਿੰਦੇ ਨੇ ਜਿਤਨੇ ਲੈ ਜਾਣਾ ਲੈ ਜਾ, ਕੋਈ ਚਾਵਲਾਂ ਦੀ ਕਮੀ ਨਹੀਂ। ਅਰਥੀਆਂ ਤੇ ਉੱਠੀਆਂ ਨੇ। ਤੀਸਰੇ 'ਚ ਗਈ, ਚੌਥੇ 'ਚ ਗਈ, ਇਤਿਹਾਸ ਕਹਿੰਦਾ ਪੰਜਵੇਂ 'ਚ ਗਈ ਤੇ ਦੁੱਖ ਦਾ ਪਰਦਾ ਹਟ ਗਿਆ। ਕਹਿੰਦਾ ਹੈ ਹਰ ਘਰ 'ਚੋਂ ਅਰਥੀ ਉੱਠੀ ਹੈ। ਇਹ ਹਰ ਘਰ ਘਰ ਨਹੀਂ ਹੈ, ਇਹ ਸਭ ਮੁਸਾਫਰਖਾਨੇ ਨੇ, ਚਾਰ ਦਿਨ ਲਈ ਲੋਕੀ ਬੈਠੇ ਨੇ। ਇਹ ਕੋਈ ਘਰ ਥੋੜੀ ਹੈ। ਜਿਸ ਨੂੰ ਅਸੀਂ ਘਰ ਕਹਿੰਦੇ ਹਾਂ, ਘਰ ਨਹੀਂ ਹੈ, ਮੁਸਾਫਰਖਾਨਾ ਹੈ। ਗੌਤਮੀ ਆਈ ਬਦਲ ਕੇ ਮਹਾਤਮਾ ਬੁੱਧ ਦੇ ਕੋਲ। ਮਹਾਤਮਾ ਬੁੱਧ ਕਹਿੰਦੇ ਨੇ, ਲਿਆਈ ਚਾਵਲ? ਹਾਂ ਲੈ ਆਈ ਹਾਂ। ਕਿੱਥੇ? ਇਸ ਬੱਚੇ ਦੀ ਜ਼ਿੰਦਗੀ ਨਹੀਂ ਚਾਹੀਦੀ, ਮੈਂ ਭਿਕਸ਼ੂ ਹੋ ਗਈ, ਅੱਜ ਤੋਂ ਮੈਂ ਭਿਕਸ਼ੂ ਹੋ ਗਈ, ਮੈਨੂੰ ਸਮਝ ਆ ਗਈ, ਮੈਨੂੰ ਪਤਾ ਚੱਲ ਗਿਆ। ਦਰਅਸਲ ਜਿਸ ਨੂੰ ਅਸੀਂ ਘਰ ਕਹਿੰਦੇ ਹਾਂ, ਘਰ ਨਹੀਂ ਹੈ। ਉਸ ਘਰ ਦੇ ਵਿੱਚ ਮਨੁੱਖ ਦੀ ਸੁਰਤ ਜਾ ਸਕਦੀ ਹੈ ਸ਼ਬਦ ਦੇ ਆਸਰੇ ਤੇ, ਔਰ ਤਾਂ ਜੇ ਸੁਣੇ। ਜੋ ਸੁਣ ਨਹੀਂ ਸਕਦਾ ਸੰਤ ਨਹੀਂ ਬਣ ਸਕਦਾ, ਔਰ ਜੋ ਵੇਖ ਨਹੀਂ ਸਕਦਾ ਸਾਇੰਟਿਸਟ ਨਹੀਂ ਬਣ ਸਕਦਾ, ਵਿਗਿਆਨਕ ਨਹੀਂ ਬਣ ਸਕਦਾ। ਵੇਖਣ ਦੀ ਸ਼ਮਤਾ ਚਾਹੀਦੀ ਹੈ, ਵੇਖਣ ਦੀ ਸ਼ਕਤੀ ਚਾਹੀਦੀ ਹੈ, ਵੇਖਣ ਦੀ ਤਾਕਤ ਚਾਹੀਦੀ ਹੈ, ਵੇਖਣ ਦੀ ਬਾਰੀਕੀ ਚਾਹੀਦੀ ਹੈ।